ਪੁੱਤ ਮਰ ਗਿਆ, ਅੰਦਰ ਪਾਤਾ ਵਾ, ਉਹਦੇ ਜ਼ਿੰਮੇਵਾਰ ਕੌਣ ਹੋਊਗਾ? ਕਿਹੜਾ ਅਫਸਰ ਹੈ ਜਿਹਦਾ ਨਾਂ ਲਿਖਾਉਂਦੇ ਅਫਸਰ ਦਾ, ਉਹਦਾ ਹੀ ਲਿਖਣ।
ਇਹ ਨਾਮ ਨਹੀਂ ਲਿਖਦੇ ਪਏ DSP ਦਾ ਜੀ। ਆਹ ਪੁਲਿਸ ਵਾਲੇ ਜੀ, ਸੁਲਤਾਨਪੁਰ ਲੋਧੀ ਥਾਣੇ ਵਾਲੇ ਆ ਜੀ, ਗੁੰਡਾਗਰਦੀ ਕਰਦੇ ਪਏ ਆ ਜੀ।
ਆਪਣਾ ਚੰਗਾ ਭਵਿੱਖ ਸੁਧਾਰਨ ਦੇ ਵਾਸਤੇ ਲਗਾਤਾਰ ਨੌਜਵਾਨ ਪੀੜ੍ਹੀ ਬਾਹਰ ਦਾ ਰੁਖ ਕਰ ਰਹੀ ਹੈ। ਆਪਣੇ ਦਾਦਿਆਂ ਪੁਰਖਿਆਂ ਦੀ ਜ਼ਮੀਨ ਵੇਚ ਕੇ ਕੈਨੇਡਾ ਜਾਂ ਫਿਰ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਪਰ ਕਈ ਵਾਰ ਉਹਨਾਂ ਦਾ ਬਾਹਰ ਜਾਣ ਦਾ ਜਦੋਂ ਸੁਪਨਾ ਟੁੱਟ ਜਾਂਦਾ ਤਾਂ ਉਹ ਵੀ ਚਕਨਾਚੂਰ ਹੋ ਜਾਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ। ਹਾਲਾਂਕਿ ਅਜਿਹਾ ਕਦਮ ਚੁੱਕ ਕੇ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ, ਪਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਤੋਂ ਬਾਅਦ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੋ ਦੱਸ ਦਈਏ ਕਿ ਏਜੰਟ ਵੱਲੋਂ ਠੱਗੀ ਦਾ ਸ਼ਿਕਾਰ ਬਣੇ ਗੁਰਪ੍ਰੀਤ ਸਿੰਘ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਸ ਨੇ ਏਜੰਟ ਦੇ ਉੱਤੇ ਲੱਖਾਂ ਰੁਪਏ ਠੱਗਣ ਦੇ ਇਲਜ਼ਾਮ ਲਗਾਏ, ਜਿਸ ਦਾ ਕਿ ਇੱਕ ਸੁਸਾਈਡ ਨੋਟ ਵੀ ਬਰਾਮਦ ਹੋਇਆ। ਉੱਥੇ ਹੀ ਪਰਿਵਾਰ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਅਤੇ ਸੁਸਾਈਡ ਨੋਟ ਦੇ ਵਿੱਚ ਉਹਨਾਂ ਨੇ ਨਾਮ ਵੀ ਲਿਖਿਆ ਤੇ ਕਿਸ ਦਾ ਲਿਖਿਆ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਦਾ ਬਿਆਨ ਸੁਣਦੇ ਹਾਂ।
ਦੋ ਪੁਲਿਸ ਵਾਲੇ ਗਏ ਰਾਤੀ, ਕਹਿੰਦੇ ਡਾਕਟਰ ਨੂੰ, ਕਹਿੰਦੇ ਇਹਨਾਂ ਦੋਵਾਂ ਤੇ ਪਰਚਾ ਹੋਇਆ।
ਡਾਕਟਰ ਅਮਨਪ੍ਰੀਤ ਜਿਹੜਾ ਇਹਨਾਂ ਦਾ ਜਿਹੜਾ ਅਸਿਸਟੈਂਟ ਆ, ਉਹਨੇ ਇੰਨੀ ਗੱਲ ਕਹੀ ਆ, ਕਹਿੰਦਾ ਮੈਂ ਤਾਂ ਸਮਝਾਇਆ ਵੀ ਇਹਨਾਂ ਦਾ ਨਾਂ
ਕਹਿੰਦਾ ਮੈਂ ਸਮਝਾਇਆ ਤੇ ਉਹ ਵੀ ਕਹਿੰਦਾ ਵੀ ਮੈਂ ਤਾਂ
ਉੱਥੇ ਗੱਡੀ ਤੇ ਬਹਿ ਕੇ ਦਿਖਾਵੇ, ਜੇ ਛਿੱਤਰਾਂ ਦਾ ਹਾਰ ਨਾ ਪਾਇਆ ਵੀ ਉੱਥੇ
ਪਾਸ ਕਰਵਾਇਆ, ਘੁਮਾ ਕੇ ਲਿਆਏ ਇਹ।
ਕਿਹੜਾ ਪੁੱਛਦਾ ਤੇ ਆਣ ਕੇ ਅਸੀਂ ਬੈਠੇ
ਹਾਲੇ ਤੱਕ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਆਪ ਅੰਦਰ ਬੈਠੇ ਆ ਤੇ ਪੈਗ ਲਾਈ ਜਾਂਦੇ ਆ। ਪੁਲਿਸ ਵਾਲਿਆਂ ਨੇ ਕੋਈ ਚੈੱਕ ਕਰੋ, ਇਹ ਕਿਉਂ ਡਰਿੰਕ ਕੀਤੀ ਇਹਨਾਂ ਨੇ? ਅਸੀਂ ਸਵੇਰ ਦੇ 1 ਵਜੇ ਦੇ ਆਣ ਕੇ ਇੱਥੇ ਬੈਠੇ ਆ ਥਾਣੇ ਵਿੱਚ।
ਉਹਨਾਂ ਨੂੰ ਬੁੜਗਾ ਬਾਬੇ ਨੂੰ ਚਾਹੀਦਾ, ਬਾਬੇ ਦਾ ਮੁੰਡਾ ਮਰਨਾ ਚਾਹੀਦਾ। ਸਾਡਾ ਏਜੰਟ ਜਿੱਡਾ ਪੁੱਤ ਖਾ ਲਿਆ ਕੰਜਰ ਨੇ, ਹੱਲੇ ਇਹ ਅੰਦਰ ਬਹਿ ਬਹਿ ਗੱਲਾਂ ਕਰਦੇ।
ਮੁੰਡਾ ਖਾਤਾ ਮੁਰਦਾ ਖਾਨੇ, ਪੁਲਿਸ ਭੱਜ ਗਈ। ਖੜੇ ਰਹਿੰਦੇ ਪੁਲਿਸ ਵਾਲੇ ਇੱਥੇ, ਫਿਰ
ਉਹਦਾ ਮੁੰਡਾ ਏਜੰਟ ਦਾ ਬਰਾਬਰ ਅਸੀਂ ਨਹੀਂ ਦਵਾਨੀ ਵੀ ਲੈਣੀ ਹੁਣ, ਜਿਹੜਾ ਮੁੰਡਾ ਵੀ ਗਿਆ ਤੇ ਪੈਸੇ ਵੀ
ਮੁਕਾਬਲਾ ਕਰਦੇ ਤੇ ਖੜਾ ਹੋ ਕੇ ਸਾਡਾ।
ਆ ਜਾਓ, ਜੇ ਕੋਈ ਨਿਬੇੜਦੇ ਨਿਬੇੜਨ, ਨਹੀਂ ਨਿਬੇੜਦਾ ਤਾਂ ਆ ਜਾਓ। ਮੁੰਡਾ 10 ਦਿਨ ਪਿਆ ਰਹੂ, ਅੰਦਰ ਪਿਆ ਰਵੇ, ਕੋਈ ਗੱਲ ਨਹੀਂ। ਫੇਰ ਮੁੰਡਾ ਕਿਸੇ ਗੱਲ ਨਾਲ ਲਿਜਾਵਾਂਗੇ, ਏਦਾਂ ਨਹੀਂ ਲਿਜਾਂਦੇ।
ਕਿਸੇ ਨੇ ਮੱਥੇ ਵੀ ਲੱਗੇ
ਕਿਸੇ ਨਾ ਨੌਕਰੀਆਂ ਦਾ, ਆਪੋ ਆਪਣੀਆਂ ਨੌਕਰੀਆਂ ਦਾ। ਆਇਆ ਜਿਹੜਾ ਨੌਕਰੀ ਵਾਲਾ ਕੰਜਰ, ਉਹਦੇ ਧੀਆਂ ਪੁੱਤ ਨਹੀਂ ਵੀ, ਉਹਦੇ ਧੀਆਂ ਪੁੱਤ ਨਹੀਂ। ਇਹ ਅੰਤਰੇ
ਮੁੰਡਾ ਲੈ ਕੇ ਹਸਪੀਟਲ ਲੈ ਕੇ ਮੁਰਦਾ ਘਰ ਖਾਤਾ ਉਹਨਾਂ ਨੇ।
ਕਿਸੇ ਜੀ ਨੂੰ ਵੀ ਨਹੀਂ ਦਿਖਾਲਿਆ। ਸਾਨੂੰ ਕੀ ਪਤਾ ਮੁੰਡਾ ਕਿੱਥੇ।
ਅਸੀਂ ਨਹੀਂ ਮੁੰਡਾ ਚੱਕਣਾ।
ਅਸੀਂ ਪਿੱਛੇ ਪਿੱਛੇ ਸੀ ਮੁੰਡੇ ਨੂੰ ਲੈ ਕੇ ਮੋਹਰੇ ਮੋਹਰੇ ਜਾਂਦੇ ਸੀਗੇ।
ਲੋਕੇ ਆ ਜਾਓ, ਡੱਲੇ ਚੌਕੀ ਆ ਜਾਓ, ਡੱਲੇ ਚੌਕੀ ਰੋਕ ਫੇਰ ਮੋਹਰੇ ਮੋਹਰੇ ਲੰਘ
ਮੁੰਡਾ।
ਪੁਲਿਸ ਵਾਲੇ ਹੈ ਕਿਹੜਾ ਸੀ ਜਿਹੜਾ ਗੱਡੀ ਵਿੱਚ ਬੈਠਾ ਸੀ? ਗੱਡੀ
ਘੁਮਾ ਕੇ ਲਿਆਇਆ ਵਾ ਆਪਦਾ ਹੀ ਆਪਣਾ।
ਉਹਨੂੰ ਪਤਾ ਲੱਗੇ ਪੁਲਿਸ ਵਾਲਾ ਹੈ ਕਿਹੜਾ।
ਕਾਲੂ ਨਾਲ ਹੀ ਬੈਠਾ ਹੈਗਾ। ਕਾਲੂ
ਦਾਦਿਆਂ ਪੁਰਖਿਆਂ ਦੀ ਜ਼ਮੀਨ ਵੇਚ ਦਿੱਤੀ, ਜਿੱਥੋਂ ਕਰਜ਼ਾ ਲੈ ਲਿਆ ਤੇ ਲਗਭਗ 25 ਲੱਖ ਰੁਪਏ ਕੈਨੇਡਾ ਜਾਣ ਦੀ ਗੱਲ ਹੋਈ, ਜਿਸ ਦੇ ਵਿੱਚੋਂ 10.5 ਲੱਖ ਰੁਪਏ ਏਜੰਟ ਤੇ ਉਸਦੇ ਬੇਟਿਆਂ ਦੇ ਅਕਾਊਂਟ ਦੇ ਵਿੱਚ ਪਾ ਦਿੱਤਾ, ਜਿਹਦੇ ਸਬੂਤ ਪੁਲਿਸ ਨੂੰ ਵੀ ਉਸਨੇ ਦੇ ਦਿੱਤੀ। ਉਹਦਾ ਸੁਪਨਾ ਸੀ ਕਿ ਵਿਦੇਸ਼ ਦੇ ਵਿੱਚ ਜਾਵੇਗਾ, ਚੰਗੀ ਜ਼ਿੰਦਗੀ ਬਣਾਵੇਗਾ, ਪਰ ਕਿਸਮਤ ਨੇ ਅਜਿਹਾ ਮੋੜ ਲਿਆ, ਨਾ ਵਿਦੇਸ਼ ਦਾ ਵੀਜ਼ਾ ਮਿਲਿਆ ਤੇ ਨਾ ਹੀ ਪੈਸੇ ਵਾਪਸ ਮਿਲੇ। ਹਾਲਾਂਕਿ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਜਾਂਦੇ ਜਾਂਦੇ ਇੱਕ ਅਜਿਹਾ ਸੁਸਾਈਡ ਨੋਟ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਸਭ ਦੇ ਇਲਜ਼ਾਮ ਲਗਾ ਦਿੱਤੇ ਗਏ। ਏਜੰਟ ਵੱਲੋਂ ਠੱਗੀ ਦਾ ਸ਼ਿਕਾਰ ਬਣੇ ਗੁਰਪ੍ਰੀਤ ਨੇ ਕਪੂਰਥਲਾ ਦੇ ਐਸਐਸਪੀ ਕੋਲ ਸ਼ਿਕਾਇਤ ਦਿੱਤੀ। ਉਹਦੀ ਸ਼ਿਕਾਇਤ ਡੀਐਸਪੀ ਸੁਖਪਾਲ ਸਿੰਘ ਰੰਧਾਵਾ ਨੂੰ ਜਾਂਚ ਲਈ ਮਾਰਕ ਕੀਤੀ ਗਈ, ਪਰ ਲਗਭਗ 2 ਮਹੀਨੇ ਦੇ ਲੰਮੇ ਸਮੇਂ ਬਾਅਦ ਵੀ ਨਾ ਨਤੀਜਾ ਆਇਆ, ਨਾ ਇਨਸਾਫ ਮਿਲਿਆ। ਸੁਸਾਈਡ ਨੋਟ ਦੇ ਵਿੱਚ ਗੁਰਪ੍ਰੀਤ ਨੇ ਸਾਫ਼ ਲਿਖਿਆ ਕਿ ਮੈਂ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਕੈਨੇਡਾ ਜਾਣ ਲਈ ਪੈਸੇ ਏਜੰਟ ਤੇ ਉਸਦੇ ਪੁੱਤਰਾਂ ਦੇ ਅਕਾਊਂਟ ਦੇ ਵਿੱਚ ਪਾਏ। ਮੇਰੇ ਕੋਲ ਸਾਰੇ ਸਬੂਤ ਨੇ, ਪਰ ਮੇਰੇ ਨਾਲ ਵੱਡੀ ਠੱਗੀ ਹੋਈ, ਜਿਸ ਦੇ ਚੱਲਦੇ ਉਸ ਨੇ ਕਿਹਾ ਕਿ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ।
ਭਰਾਵਾਂ ਵਰਗਾ ਹੀ ਸੀਗਾ, ਸਾਡੇ ਨਾਲ ਰਿਹਾ ਤੇ ਉਹਦਾ ਪਤਾ ਕਰਨ ਆਇਆ ਤੇ ਮੇਰੇ ਤੇ ਪਰਚਾ ਆ, ਇਹਨਾਂ ਤੇ ਪਰਚਾ, ਇਹਦਾ ਪਾਪਾ, ਇਹ ਸਾਡੇ ਦੋਵਾਂ ਤੇ ਕਹਿੰਦੇ ਇਹ ਪਰਚਾ।
ਹਾਂਜੀ, ਲਾਸ਼ ਅੰਡਰ ਲੈ ਲਈ ਹੈ ਜੀ।
ਕੀ ਕਹਿੰਦੇ ਆ?
ਕਹਿੰਦੇ ਲਾਸ਼ ਨਹੀਂ ਦੇਣੀ ਜੀ।
ਕੀ ਕਾਰਨ?
ਫਾਦਰ ਸਾਹਿਬ ਆਹ ਵੇਖੋ ਜੀ।
ਪੁਲਿਸ ਵਾਲਿਆਂ ਨੂੰ ਰੋਡ ਉੱਪਰ ਦੀ ਡਰ ਲੱਗਦਾ ਸੀ, ਕਿਹੜਾ ਤਾਜਪੁਰ ਦੇ ਵਿੱਚ ਦੀ ਪਾਗ ਲਿਆ, ਰੋਡ ਨਹੀਂ ਚੱਲਦਾ, ਰੋਡ ਜਾਮ ਹੋ ਗਿਆ ਸੀ ਉਦੋਂ।
ਅੱਛਾ, ਤੁਹਾਡੇ ਬੇਟਾ ਸੀਗਾ ਜੀ?
ਹਾਂਜੀ।
ਕੀ ਗੱਲਬਾਤ ਕੀ ਸੀ?
ਗੱਲਬਾਤ ਏਜੰਟ ਨੂੰ ਪੈਸੇ ਦਿੱਤੇ ਤੇ ਸਾਢੇ ਦਸ ਲੱਖ, 12 ਲੱਖ ਰੁਪਈਆ, ਤੇ ਡਿਊਟੀ ਨੂੰ ਅੱਗੇ ਜਾਣੀ ਕਿ ਇਹਨੇ ਕਰਪੂਲੇ ਜਾਣੀ ਕਿ ਮਾਰ ਕੇ ਕੀਤੀ ਹੋਈ ਸੀ ਤੇ ਉਹਨੇ ਕੋਈ ਸੁਣਾਈ ਨਹੀਂ ਕੀਤੀ ਗਾੜੀ। ਮੁੰਡੇ ਨੇ ਆ ਕੇ ਗਲਤ ਸਟੈਪ ਚੱਕ ਲਿਆ ਤੇ ਗਲਤ ਸਟੈਪ ਚੱਕ ਲਿਆ।
ਸੁਸਾਈਡ ਨੋਟਿਸ ਲਿਖਿਆ ਗਿਆ ਉਹਨਾਂ ਵੱਲੋਂ?
ਹਾਂਜੀ, ਸਾਰਿਆਂ ਲਿਖਿਆ ਗਿਆ ਜੀ, ਲਿਖਿਆ ਗਿਆ।
ਉਹਦੇ ਵਿੱਚ ਕੋਈ ਜ਼ਿਕਰ ਕੀਤਾ ਕਿਸੇ ਦਾ?
ਹਾਂਜੀ, ਡੀਐਸਪੀ ਸਾਹਿਬ ਦਾ ਵੀ ਕੀਤਾ ਉਹਨੇ ਜ਼ਿਕਰ।
ਡੀਐਫਸੀ ਸਾਹਿਬ ਦਾ ਜੀ।
ਨਾਲ ਉਹਦਾ ਏਜੰਟ।
ਦੋ ਪੁਲਿਸ ਵਾਲੇ ਗਏ ਰਾਤੀ, ਕਹਿੰਦੇ ਡਾਕਟਰ ਨੂੰ, ਕਹਿੰਦੇ ਇਹਨਾਂ ਦੋਵਾਂ ਤੇ ਪਰਚਾ ਹੋਇਆ।
ਡਾਕਟਰ ਅਮਨਪ੍ਰੀਤ ਜਿਹੜਾ ਇਹਨਾਂ ਦਾ ਜਿਹੜਾ ਅਸਿਸਟੈਂਟ ਆ, ਉਹਨੇ ਇੰਨੀ ਗੱਲ ਕਹੀ ਆ, ਕਹਿੰਦਾ ਮੈਂ ਤਾਂ ਸਮਝਾਇਆ ਵੀ ਇਹਨਾਂ ਦਾ ਨਾਂ ਨਾਲ
ਕਹਿੰਦਾ ਮੈਂ ਸਮਝਾਇਆ ਤੇ ਉਹ ਵੀ ਕਹਿੰਦਾ ਵੀ ਮੈਂ ਤਾਂ।
ਇੱਕ ਪਾਸੇ ਠੱਗੀ ਦੀ ਚੋਟ ਤੇ ਦੂਜੇ ਪਾਸੇ ਇਨਸਾਫ ਦੀ ਉਡੀਕ। ਇਹੀ ਦਰਦ ਗੁਰਪ੍ਰੀਤ ਨੂੰ ਅੰਦਰੋਂ ਅੰਦਰ ਤੋੜ ਗਿਆ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਮੌਤ ਤੋਂ ਬਾਅਦ ਥਾਣਾ ਸੁਲਤਾਨਪੁਰ ਲੋਧੀ ਦਾ ਮਾਹੌਲ ਤਣਾਅਪੂਰਨ ਹੋ ਗਿਆ। ਗੁਰਪ੍ਰੀਤ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਥਾਣੇ ਅਤੇ ਚੌਂਕ ਦੇ ਵਿੱਚ ਧਰਨਾ ਲਗਾ ਦਿੱਤਾ ਹੈ। ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਪਰਿਵਾਰ ਤੇ ਦਬਾਅ ਬਣਾਇਆ ਜਾ ਰਿਹਾ ਕਿ ਸਿਰਫ ਏਜੰਟ ਦਾ ਨਾਮ ਹੀ ਲਿਆ ਜਾਵੇ, ਡੀਐਸਪੀ ਦਾ ਨਹੀਂ। ਪਰਿਵਾਰ ਦਾ ਕਹਿਣਾ ਕਿ ਹੁਣ ਉਹਨਾਂ ਨੂੰ ਪੁਲਿਸ ਤੇ ਵੀ ਕੋਈ ਭਰੋਸਾ ਨਹੀਂ ਰਿਹਾ, ਜਿਹਦੇ ਚੱਲਦੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ। ਦੂਜੇ ਪਾਸੇ ਜਦੋਂ ਪੱਤਰਕਾਰ ਦੇ ਵੱਲੋਂ ਸੁਸਾਈਡ ਨੋਟ ਦੇ ਵਿੱਚ ਲਿਖੇ DSP ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਉਸ ਦਾ ਪੱਖ ਜਾਣਿਆ ਤਾਂ ਉਸਨੇ ਕੀ ਕਿਹਾ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਨਹੀਂ ਜੀ, ਕਾਰਵਾਈ ਕਲੋਜ਼ ਨਹੀਂ ਸੀ, ਕਾਰਵਾਈ ਬਿਲਕੁਲ ਚੱਲ ਰਹੀ ਸੀ। ਇਹਦੇ 'ਚ ਸਾਨੂੰ ਇੱਕ HDF bank ਤੋਂ ਜਿਹੜਾ ਹੈਗਾ ਸੀ, ਉਹਨਾਂ ਦਾ ਪੈਸੇ ਜਿਹੜੇ ਅੱਗੇ ਗਏ ਸੀ, ਉਹਦਾ ਇੱਕ ਰਿਕਾਰਡ ਚਾਹੀਦਾ ਸੀ ਜੀ ਵੀ ਆਖਰਕਾਰ ਪੈਸੇ ਅੱਗੇ ਪਏ ਕਿਹਦੇ ਅਕਾਊਂਟ 'ਚ। ਉਹ ਅਸੀਂ SDF bank ਨੂੰ ਜਿਹੜੀ ਹੈਗੀ ਹੈ ਲੈਟਰ ਲਿਖੀ ਸੀ ਕੋਈ ਡੇਢ ਦੋ ਪੌਣੇ ਦੋ ਮਹੀਨੇ ਪਹਿਲਾਂ, ਤੇ ਉਹਦਾ ਅਜੇ ਤੱਕ ਸਾਨੂੰ ਰਿਕਾਰਡ ਨਹੀਂ ਮਿਲਿਆ। ਇਸ ਕਰਕੇ ਸਾਡੀ ਇਨਕੁਆਇਰੀ ਬਿਲਕੁਲ ਜਾਂਚ ਜਿਹੜੀ ਉਹ ਚਾਲੂ ਹਾਲਤ 'ਚ ਆ, ਕਲੋਜ਼ ਵਾਲੀ ਤਾਂ ਅਜੇ ਕੋਈ ਗੱਲ ਨਹੀਂ ਹੈਗੀ। ਫਾਈਨਲ ਰਿਪੋਰਟ ਜਿਹੜੀ ਅਸੀਂ ਉਹਦੇ ਆਉਣ ਤੇ ਹੀ ਦੇ ਸਕਦੇ ਸੀ। ਆਹ ਸੀ ਜੀ ਇਹਦੇ ਵਿੱਚ ਬਸ।
ਉਧਰ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਮੁਤਾਬਿਕ ਕਾਰਵਾਈ ਸੁਸਾਈਡ ਨੋਟ ਦੇ ਆਧਾਰ ਤੇ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਸੁਸਾਈਡ ਨੋਟ ਸਾਡੇ ਕੋਲ ਨਹੀਂ ਪਹੁੰਚਿਆ। ਉਹਨਾਂ ਕਿਹਾ ਕਿ ਜੋ ਵੀ ਦੋਸ਼ੀ ਹੋਵੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਸਾਡੇ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ, ਜਿਹਦੇ ਵੱਲੋਂ ਕੁਝ ਜ਼ਹਿਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ। ਉਸ ਸੰਬੰਧੀ ਫੈਮਿਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੇ ਨਹੀਂ ਲਿਖਵਾਈ ਗਈ। ਜੋ ਵੀ ਤੱਥ ਸਾਹਮਣੇ ਆਉਣਗੇ ਤਫਤੀਸ਼ ਦੌਰਾਨ, ਅਸੀਂ ਉਵੇਂ ਦੀ ਕਾਰਵਾਈ ਕਰਾਂਗੇ ਜੀ।
ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪੁਲਿਸ ਨੂੰ ਦਾ ਸਾਡੇ ਦਾ ਪੈਸੇ ਦਾ ਮਾਮਲਾ ਸੀ ਏਜੰਟ ਦੇ ਨਾਲ, ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਉਹਦੇ ਵਿੱਚ ਦੇਰ ਸੀ। ਉਹਦੇ ਵਿੱਚ ਇੱਕ ਪੁਲਿਸ ਅਧਿਕਾਰੀ ਦਾ ਵੀ ਨਾਮ ਆ ਜਾਂਦਾ ਵਾ ਤੇ ਇੱਕ ਏਜੰਟ ਦਾ ਨਾਮ ਵੀ ਹੁੰਦਾ, ਸੁਸਾਈਡ ਨੋਟਿਸ ਹੁੰਦਾ, ਕਿ ਕੀ ਪੁਲਿਸ ਆਪਣੇ ਅਧਿਕਾਰੀ ਤੇ ਜਾਂਚ ਦੇ ਵਿੱਚ ਲਿਆਵੇਗੀ ਜਾਂ ਨਹੀਂ ਲਿਆਵੇਗੀ?
ਫਿਲਹਾਲ ਸਾਨੂੰ ਉਹਨਾਂ ਨੇ ਕੋਈ ਅਜੇ ਸੁਸਾਈਡ ਨੋਟ ਨਹੀਂ ਦਿੱਤਾ ਹੈਗਾ। ਜੋ ਵੀ ਫੈਮਿਲੀ ਸਟੇਟਮੈਂਟ ਲਿਖਾਉਂਦੀ, ਜੋ ਫੈਕਟ ਸਾਹਮਣੇ ਆਉਣਗੇ ਡਿਊਰਿੰਗ ਇਨਵੈਸਟੀਗੇਸ਼ਨ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਖੈਰ, ਦਾਦਿਆਂ ਪੁਰਖਿਆਂ ਦੀ ਮਿੱਟੀ ਵਿਕ ਗਈ, ਸੁਪਨੇ ਮਿੱਟੀ ਦੇ ਵਿੱਚ ਰੁਲ ਗਏ। ਗੁਰਪ੍ਰੀਤ ਸਿੰਘ ਹੁਣ ਨਹੀਂ ਰਿਹਾ, ਪਰ ਉਹਦਾ ਸਵਾਲ ਹਲੇ ਵੀ ਹਵਾ ਦੇ ਵਿੱਚ ਗੂੰਜਦਾ, ਇਨਸਾਫ ਕਦੋਂ ਮਿਲੇਗਾ? Bureau report, live Punjabi TV.